ਰੱਖੜੀ ਦੇ ਤਿਉਹਾਰ ਕਰਕੇ ਭਰਾਵੋ, ਪੰਜਾਬ ਸਰਕਾਰ ਦੇ ਰਹੀ ਹੈ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ। ਕੀ ਕੀ ਸ਼ਰਤਾਂ ਚਾਹੀਦੀਆਂ ਨੇ, ਕੀ ਕੀ ਉਹਦੇ ਵਾਸਤੇ ਡਾਕੂਮੈਂਟ ਚਾਹੀਦੇ ਨੇ ਤੇ ਕਿਹੜੀ ਉਮਰ 'ਚ ਉਹ ਮਿਲਣਗੇ, ਜਿਹੜੀ ਜਿਹੜੀ ਉਮਰ ਵਾਲਿਆਂ ਨੂੰ ਉਹ ਪੈਸੇ ਮਿਲਣਗੇ, ਉਹ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਨੰਬਰ ਇੱਕ ਤੇ ਤਾਂ ਜੀ ਉਹ ਬੰਦੇ ਦਾ ਆਧਾਰ ਕਾਰਡ ਜ਼ਰੂਰੀ ਹੈ, ਪੈਨ ਕਾਰਡ ਜ਼ਰੂਰੀ ਹੈ ਤੇ ਬੈਂਕ 'ਚ ਖਾਤਾ ਜ਼ਰੂਰੀ ਹੈ। ਨੰਬਰ ਦੋ ਤੇ ਉਹਦੀ ਕੋਈ ਪਹਿਲਾਂ ਬੁਢਾਪਾ ਪੈਨਸ਼ਨ, ਜਿਹੜੇ ਸੱਠ ਸਾਲਾਂ ਤੋਂ ਉੱਪਰ ਨੇ ਉਹਨਾਂ ਨੂੰ ਇਹ ਪੈਸੇ ਨਹੀਂ ਮਿਲਣਗੇ ਤੇ ਜਿਹੜੇ ਵਿਧਵਾ ਨੇ ਜਿਹੜੀਆਂ ਭੈਣਾਂ, ਉਹਨਾਂ ਨੂੰ ਵੀ ਇਹ ਪੈਸੇ ਨਹੀਂ ਮਿਲਣਗੇ। ਜਿਹੜੀਆਂ ਬੇਰੁਜ਼ਗਾਰ ਨੇ, ਉਹਨਾਂ ਦੀ ਪਹਿਲਾਂ ਕੋਈ ਪੈਨਸ਼ਨ ਨਹੀਂ ਲੱਗੀ, ਉਹਨਾਂ ਦੇ ਫਾਰਮ ਅੱਜ ਤੋਂ ਦੋ ਦਿਨਾਂ ਬਾਅਦ ਅਪਲਾਈ ਹੋਣਗੇ, ਜੋ ਤੁਸੀਂ ਨੇੜਲੇ ਸੁਵਿਧਾ ਕੇਂਦਰ ਤੇ ਜਾਂ ਜਿੱਥੇ ਵੀ ਤੁਸੀਂ ਅੱਗੇ ਭਰਦੇ ਹੋ, ਕੰਪਿਊਟਰ ਵਾਲੇ ਭਰ ਦਿੰਦੇ ਨੇ, ਉੱਥੇ ਜਾ ਕੇ ਭਰ ਸਕਦੇ ਹੋ। ਦੁਬਾਰਾ ਨੋਟ ਕਰ ਲਿਓ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ। ਤੇ ਉਹਦੇ ਵਾਸਤੇ ਜੇ ਕਿਸੇ ਦਾ ਕੋਈ ਬੀਪੀਐਲ ਕਾਰਡ ਬਣਿਆ ਜਾਂ ਲਾਲ ਕਾਪੀ ਬਣੀ ਹੈ, ਉਹ ਵੀ ਨਾਲ ਲੱਗ ਜਾਂਦੀ ਆ। ਉਹਦੇ ਤੇ ਚਾਰ ਹਜ਼ਾਰ ਰੁਪਈਆ ਐਕਸਟਰਾ ਜਿਹੜੀ ਲਾਲ ਕਾਪੀ ਆ ਉਹਦੇ ਤੇ ਮਿਲਦਾ। ਅਠਾਰਾਂ ਸਾਲ ਤੋਂ ਤੁਹਾਡੀ ਉਮਰ ਪਲੱਸ ਹੋਣੀ ਚਾਹੀਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਵਿਆਹੀਆਂ ਵਰੀਆਂ ਨੇ, ਉਹਨਾਂ ਨੂੰ ਇਹਦੇ ਨਾਲ ਨਾਲ ਹਜ਼ਾਰ ਰੁਪਈਆ ਤਾਂ ਇਹ ਮਿਲਦਾ, ਤੇ ਜੇ ਉਹਨਾਂ ਦੇ ਬੱਚੇ ਨਿਆਣੇ ਨੇਗੇ ਤਾਂ ਉਹਨਾਂ ਦੀ ਵੀ ਸੁਵਿਧਾ ਦੇ ਤੌਰ ਤੇ ਭਰਾਵੋ ਨਾਲ ਫਾਰਮ ਭਰਾਏ ਜਾਂਦੇ ਨੇ। ਜੋ ਬੱਚੀਆਂ ਨੇ ਛੋਟੀਆਂ, ਉਹਨਾਂ ਨੂੰ ਵੀ ਅਗਲੇ ਮੰਥ ਤੋਂ ਲੈ ਕੇ ਪੈਸੇ ਪਾਏ ਜਾਣਗੇ ਗਵਰਨਮੈਂਟ ਸਰਕਾਰ ਵੱਲੋਂ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਵੀਰ ਭੈਣ ਇਹਦਾ ਲਾਹਾ ਲੈ ਸਕੇ। ਰੱਖੜੀ ਵਾਲੇ ਤਿਉਹਾਰ ਤੇ ਭੈਣਾਂ ਲਈ ਬਹੁਤ ਵੱਡਾ ਤੋਹਫਾ ਹੈ ਪੰਜਾਬ ਸਰਕਾਰ ਦਾ। ਧੰਨਵਾਦ ਜੀ।